Telecom company Reliance Jio ਗਾਹਕਾਂ ਨੂੰ ਵੱਡਾ ਝਟਕਾ ਦੇਣ ਵਾਲੀ ਹੈ। ਕੰਪਨੀ ਤਿੰਨ ਜੁਲਾਈ ਤੋਂ ਮੋਬਾਈਲ ਸੇਵਾਵਾਂ ਦੀਆਂ ਦਰਾਂ ਵਿੱਚ ਬਾਰਾਂ ਤੋਂ ਸਤਾਈ ਫੀਸਦੀ ਦਾ ਵਾਧਾ ਕਰਨ ਜਾ ਰਹੀ ਹੈ। Jio ਦੇ ਇਸ ਫੈਸਲੇ ਨਾਲ ਸੰਤਾਲੀ ਕਰੋੜ ਤੋਂ ਵੱਧ ਖਪਤਕਾਰਾਂ ਦੀਆਂ ਜੇਬਾਂ ਤੇ ਅਸਰ ਪਵੇਗਾ। ਇੰਨਾ ਹੀ ਨਹੀਂ, Jio five G ਸੇਵਾਵਾਂ ਦੀ ਪਹੁੰਚ ਨੂੰ ਵੀ ਸੀਮਤ ਕਰਨ ਵਾਲੀ ਹੈ। ਦੇਸ਼ ਦੀ ਟੌਪ ਦੀ ਟੈਲੀਕਾਮ ਕੰਪਨੀ Jio ਤਿੰਨ ਜੁਲਾਈ ਤੋਂ ਮੋਬਾਈਲ ਸੇਵਾਵਾਂ ਦੀਆਂ ਦਰਾਂ ਵਿੱਚ ਬਾਰਾਂ ਤੋਂ ਸਤਾਈ ਫੀਸਦੀ ਦਾ ਵਾਧਾ ਕਰੇਗੀ। ਇਸ ਤੋਂ ਇਲਾਵਾ ਕੰਪਨੀ ਨੇ ਵੀਰਵਾਰ ਨੂੰ ਇੱਕ ਬਿਆਨ ਵਿੱਚ ਕਿਹਾ ਕਿ ਗਾਹਕਾਂ ਲਈ ਅਸੀਮਤ ਮੁਫਤ ਫਾਈਵ ਜੀ ਸੇਵਾਵਾਂ ਤੱਕ ਪਹੁੰਚ ਨੂੰ ਸੀਮਤ ਕਰ ਦਿੱਤਾ ਗਿਆ ਹੈ। Jio ਲਗਭਗ ਢਾਈ ਸਾਲਾਂ ਦੇ ਵਕਫੇ ਤੋਂ ਬਾਅਦ ਪਹਿਲੀ ਵਾਰ ਮੋਬਾਈਲ ਸੇਵਾ ਦੀਆਂ ਦਰਾਂ ਵਧਾਉਣ ਜਾ ਰਿਹਾ ਹੈ। Jio ਦੇ ਸੰਤਾਲੀ ਕਰੋੜ ਤੋਂ ਵੱਧ ਮੋਬਾਈਲ ਗਾਹਕ ਹਨ ਅਤੇ ਇਸ ਦੀ ਮਾਰਕੀਟ ਹਿੱਸੇਦਾਰੀ ਲਗਭਗ ਇਕਤਾਲੀ ਪ੍ਰਤੀਸ਼ਤ ਹੈ। ਜਿਵੇਂ ਕਿ ਸੈਕਟਰ ਮਾਹਿਰਾਂ ਨੂੰ ਉਮੀਦ ਸੀ ਕਿ ਇਹ ਵਾਧਾ ਸਪੈਕਟਰਮ ਨਿਲਾਮੀ ਤੋਂ ਤੁਰੰਤ ਬਾਅਦ ਕੀਤਾ ਗਿਆ ਹੈ। ਉਦਯੋਗ ਮਾਹਰਾਂ ਦਾ ਮੰਨਣਾ ਹੈ ਕਿ ਭਾਰਤੀ ਏਅਰਟੈਲ ਅਤੇ ਵੋਡਾਫੋਨ ਆਈਡੀਆ ਵੀ ਜਲਦੀ ਹੀ ਆਪਣੀ ਮੋਬਾਈਲ ਸੇਵਾਵਾਂ ਦੀਆਂ ਦਰਾਂ ਵਿੱਚ ਵਾਧਾ ਕਰ ਸਕਦੇ ਹਨ। ਰਿਲਾਇੰਸ Jio ਇਨਫੋਕੌਮ ਦੇ ਚੇਅਰਮੈਨ ਆਕਾਸ਼ ਐਮ ਅੰਬਾਨੀ ਨੇ ਬਿਆਨ ਵਿੱਚ ਕਿਹਾ, ਨਵੀਆਂ ਯੋਜਨਾਵਾਂ ਦੀ ਸ਼ੁਰੂਆਤ ਫਾਈਵ ਜੀ ਅਤੇ ਏ ਆਈ ਟੈਕਨੋਲੋਜੀ ਵਿੱਚ ਨਿਵੇਸ਼ ਰਾਹੀਂ ਉਦਯੋਗ ਦੀ ਨੂੰ ਅੱਗੇ ਵਧਾਉਣ ਲਈ ਚੁੱਕਿਆ ਗਿਆ ਕਦਮ ਹੈ। ਕੰਪਨੀ ਨੇ ਲਗਭਗ ਸਾਰੀਆਂ ਯੋਜਨਾਵਾਂ ਵਿੱਚ ਮੋਬਾਈਲ ਸੇਵਾਵਾਂ ਦੀਆਂ ਦਰਾਂ ਵਿੱਚ ਵਾਧਾ ਕੀਤਾ ਹੈ। ਸਭ ਤੋਂ ਘੱਟ ਰਿਚਾਰਜ ਕੀਮਤ ਉੱਨੀ ਰੁਪਏ ਤੱਕ ਵਧਾਈ ਜਾ ਰਹੀ ਹੈ। ਇਹ ਇੱਕ G B data add on pack ਹੈ, ਜਿਸ ਦੀ ਕੀਮਤ ਪੰਦਰਾਂ ਰੁਪਏ ਤੋਂ ਲਗਭਗ ਸਤਾਈ ਫੀਸਦੀ ਜ਼ਿਆਦਾ ਹੈ। ਕੰਪਨੀ ਨੇ ਕਿਹਾ ਕਿ ਪਚੱਤਰ G B postpaid data plan ਦੀ ਕੀਮਤ ਹੁਣ ਤਿੰਨ ਸੌ ਨੜਿਨਵੇਂ ਰੁਪਏ ਤੋਂ ਵੱਧ ਕੇ ਚਾਰ ਸੌ ਉਨਤਾਲੀ ਰੁਪਏ ਹੋ ਜਾਵੇਗੀ। ਫਿਲਹਾਲ ਦੋ ਸੌ ਉਨਤਾਲੀ ਰੁਪਏ ਤੋਂ ਵੱਧ ਦੀ ਕੀਮਤ ਵਾਲੇ ਪਲਾਨ ਪ੍ਰਾਪਤ ਕਰਨ ਵਾਲੇ ਗਾਹਕ ਅਸੀਮਤ ਮੁਫਤ ਫਾਈਵ ਜੀ ਸੇਵਾ ਤੱਕ ਪਹੁੰਚ ਸਕਦੇ ਹਨ। ਬਾਕੀ ਗਾਹਕਾਂ ਨੂੰ ਅਸੀਮਤ ਫਾਈਵ ਜੀ ਸੇਵਾ ਪ੍ਰਾਪਤ ਕਰਨ ਲਈ ਇਕਾਹਠ ਰੁਪਏ ਦੇ ਵਾਊਚਰ ਦੇ ਨਾਲ ਆਪਣੇ ਪਲਾਨ ਨੂੰ ਟੌਪ ਅਪ ਕਰਨਾ ਹੋਵੇਗਾ। ਇਸ ਤੋਂ ਪਹਿਲਾਂ Jio ਨੇ ਭਾਰਤੀ ਏਅਰਟੈਲ ਅਤੇ ਵੋਡਾਫੋਨ ਆਈਡੀਆ ਦੇ ਨਾਲ ਦਸੰਬਰ ਦੋ ਹਜ਼ਾਰ ਇੱਕੀ ਵਿੱਚ ਮੋਬਾਈਲ ਸੇਵਾ ਦਰਾਂ ਵਿੱਚ ਵਾਧਾ ਕੀਤਾ ਸੀ।